ਵਦੇਸ਼ ਵਿੱਚ ਰਹਿੰਦੇਆਂ ਵੀ ਆਪਣੀ ਮਿੱਟੀ ਅਤੇ ਆਪਣੇ ਲੋਕਾਂ ਨੂੰ ਪਿਆਰ ਕਰਨ ਵਾਲੇ ਐਨਆਰਆਈ ਮਨਵੀਰ ਸ਼ਰਮਾ ਦਾ ਹਲਕਾ ਫਤੇਗੜ ਸਾਹਿਬ ਦੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਨੌਜਵਾਨ ਦੇ ਗ੍ਰਹਿ ਵਿਖੇ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਣਕਾਰੀ ਦਿੰਦਿਆਂ ਹਲਕਾ ਵਿਧਾਇਕ ਲਖਵੀਰ ਸਿੰਘ ਰਾਏ ਨੇ ਦੱਸਿਆ ਕਿ ਮਨਵੀਰ ਸ਼ਰਮਾ ਵੱਲੋਂ ਪਿਛਲੇ ਕਈ ਸਾਲਾਂ ਤੋਂ ਵਿਦੇਸ਼ ਦੀ ਧਰਤੀ ਤੇ ਰਹਿ ਕੇ ਵੀ ਪੰਜਾਬ ਦੇ ਜ਼ਰੂਰਤਮੰਦ ਖਿਡਾਰੀਆਂ ਦੀ ਮਦਦ ਕੀਤੀ ਜਾ ਰਹੀ ਹੈ ਜੋ ਕਿ ਇੱਕ ਬਹੁਤ ਵਧੀਆ ਤੇ ਨੇਕ ਉਪਰਾਲਾ ਹੈ ਅੱਜ ਅਸੀਂ ਸਰਦਾਰ ਮਨਵੀਰ ਸਿੰਘ ਜਿਹੜੇ ਐਨਆਰਆਈ ਨੇ ਉਹਨਾਂ ਦੇ ਗ੍ਰਹਿ ਵਿਖੇ ਆਏ ਆ ਔਰ ਬੜੀ ਖੁਸ਼ੀ ਹੈ ਕਿ ਜਿਹੜੇ ਐਨਆਰਆਈ ਭਰਾ ਉਹ ਵੀ ਪੰਜਾਬ ਦੀ ਡਿਵੈਲਪਮੈਂਟ ਚ ਔਰ ਪੰਜਾਬ ਦੇ ਨੌਜਵਾਨਾਂ ਨੂੰ ਗੇਮਾਂ ਵਿੱਚ ਜਿਹੜਾ ਆਪਣਾ ਇਸ ਰੋਲ ਪੈਦਾ ਕਰ ਰਹੇ ਨੇ ਉਹਦੇ ਲਈ ਮੈਂ ਉਹਨਾਂ ਦਾ ਧੰਨਵਾਦ ਕਰਦਾ ਬਾਬਾ ਫਤੇ ਸਿੰਘ ਫੁੱਟਬਾਲ ਅਕੈਡਮੀ ਹੈ ਜਿਹੜੀ ਮਾਤਾ ਸੁੰਦਰੀ ਸਕੂਲ ਦੇ ਵਿੱਚ ਉਹ ਆਇਆ ਇਸ ਸਾਲ ਇੱਕ ਇੰਟਰਨੈਸ਼ਨਲ ਲੈਵਲ ਦਾ ਅੰਡਰ 19 ਫੁੱਟਬਾਲ ਕੱਪ ਕਰਾਉਨੇ ਆ ਅੰਡਰ 17 ਫੁੱਟਬਾਲ ਕੱਪ ਕਰਾਉਦੇ ਆ ਔਰ ਉਹ ਪੂਰੇ ਹਿੰਦੁਸਤਾਨ ਦੇ ਪਲੇਅਰ ਉਥੇ ਹੁੰਦੇ ਆ ਇਹ ਸਾਡੇ ਲਈ ਬੜੇ ਮਾਣ ਦੀ ਗੱਲ ਹੈ ਔਰ ਇਹਨਾਂ ਵਿੱਚ ਐਨਆਰਆਈ ਭਰਾਵਾਂ ਦਾ ਸਾਡੇ ਪ੍ਰਧਾਨ ਜੀ ਖੜੇ ਨੇ ਸਾਰੇ ਅਕੈਡਮੀ ਦਾ ਬਹੁਤ ਵੱਡਾ ਯੋਗਦਾਨ ਹੈ ਸ਼੍ਰੀ ਫਤੇਗੜ੍ਹ ਸਾਹਿਬ ਦੇ ਵਿੱਚ ਇਹ ਫੁੱਟਬਾਲ ਕੱਪ ਹੁਣ ਇੱਕ ਮਾਣ ਵਾਲੀ ਗੱਲ ਹੈ ਮੈਂ ਜਿੱਤੇ ਪੰਜਾਬ ਸਰਕਾਰ ਦਾ ਮਾਨਯੋਗ ਸਰਦਾਰ ਪੰਤ ਸਿੰਘ ਮਾਨ ਸਾਹਿਬ ਦਾ ਧੰਨਵਾਦ ਕਰਦਾ ਉਥੇ ਸਾਡੇ ਐਨਆਰਆਈ ਭਰਾ ਔਰ ਸਾਡੀ ਅਕੈਡਮੀ ਦਾ ਧੰਨਵਾਦ ਕਰਦਾ ਜਿਨ੍ਹਾਂ ਜਿਹੜੀਆਂ ਕਿ ਸਾਡੀ ਫੁੱਟਬਾਲ ਦੀ ਗੇਮ ਨੂੰ ਪੂਰੇ ਨੈਸ਼ਨਲ ਤੱਬਲੇ ਕਿ ਗਏ ਨੇ ਥੈਂਕ ਯੂ ਸੋ ਹਾਂਜੀ ਮਨਜੀ ਜੀ ਅੱਜ ਐਮਐਲ ਸਾਹਮਣੇ ਤੁਹਾਨੂੰ ਸਨਮਾਨ ਕੀਤਾ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਮੈਂ ਐਮਐਨਏ ਰਖਵੀਰ ਸਿੰਘ ਰਾਏ ਜੀ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਘਰੇ ਆ ਕੇ ਸਾਨੂੰ ਬਹੁਤ ਮਾਣ ਤੇ ਇੱਜ਼ਤ ਦਿੱਤਾ ਤੇ ਇਹ ਚੀਜ਼ ਨੂੰ ਐਪਰੀਸ਼ੀਏਟ ਕੀਤਾ ਕਿ ਜਿਹੜੇ ਲੋਕ ਬਾਹਰ ਵਾਲੇ ਦੇਖਾ ਜਿ ਬੈਠ ਕੇ ਆਪਣੇ ਪਿੰਡੀਆਂ ਸ਼ਹਿਰ ਵਾਲੇ ਸੋਚ ਰਹੇ ਨੇ ਉਹਨਾਂ ਦੇ ਪ੍ਰਤੀ ਸਰਕਾਰ ਉਹਨਾਂ ਦੀ ਰਿਸਪੈਕਟ ਕਰ ਰਹੀ ਆ ਤਾਂ ਇਹ ਸਭ ਲਈ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਤੁਸੀਂ ਕੀ ਪ੍ਰੋਸੈਸਤਾਈ ਅਗਰ ਬੱਚਾ ਦੇਖੋ ਮੈਂ ਭਾਈ ਬਾਰ ਬੈਠੇ ਨੇ ਕੀ ਸੋਚਦੇ ਨੇ ਜੀ ਦੇਖੋ ਅਸੀਂ ਉਹੀ ਫੁੱਟਬਾਲ ਖੇਡ ਕੇ ਗਏ ਆ ਬਿੱਕਾ ਸੰਜੂ ਭਾਜੀ ਸਾਰੇ ਅਸੀਂ ਇੱਥੇ ਖੇਡ ਕੇ ਗਏ ਆ ਸਾਨੂੰ ਐ ਲੱਗਦਾ ਜਿਹੜੀਆਂ ਫੈਸਿਲਿਟੀਆਂ ਤੋਂ ਅਸੀਂ ਇੱਥੇ ਲੈ ਕੇ ਕੀਤਾ ਜਾਂ ਸਾਨੂੰ ਨਹੀਂ ਮਿਲੀਆਂ ਤਾਂ ਅਸੀਂ ਜੇ ਸਾਨੂੰ ਅੱਜ ਪਰਮਾਤਮਾ ਨੇ ਫਾਈਨੈਂਸ਼ਲੀ ਸਟ੍ਰੌਂਗ ਕੀਤਾ ਤਾਂ ਅਸੀਂ ਆਪਣੇ ਜਵਾਕਰਾਂ ਨੂੰ ਉਹ ਫੈਸਿਲਿਟੀਆਂ ਦੇ ਸਕੀਏ ਜਿਹੜੀਆਂ ਅਸੀਂ ਸਾਨੂੰ ਨਹੀਂ ਮਿਲ ਸਕੀਆਂ ਤੇ ਹੁਣ ਕੀ ਵਿਸ਼ਵਾਸ ਤੁਹਾਨੂੰ ਅਸੀਂ ਇਹ ਵਿਸ਼ਵਾਸ ਦਿਵਾਉਣੇ ਆ ਜੀ ਕਿ ਅਸੀਂ ਬਾਬਾ ਅਤੇ ਜਿਹੜੀ ਫੁੱਟਬਾਲ ਅਕੈਡਮੀ ਦੀ ਸਾਰੀ ਮੈਨੇਜਮੈਂਟ ਇੱਥੇ ਖੜੀ ਆ ਤੇ ਅਸੀਂ ਇਹ ਟੂਰਨਾਮੈਂਟ ਅਸੀਂ ਸ਼ੁਰੂ ਕੀਤਾ ਸੀ 2020 ਦੇ ਵਿੱਚ ਸਾਡਾ ਇਸ ਸਾਲ ਆਪਣਾ ਪੰਜਵਾਂ ਪੰਜਵਾਂ ਹੋਣਾ ਸਾਡਾ ਇਸ ਸਾਲ ਪੰਜਵਾਂ ਟੂਰਨਾਮੈਂਟ ਹੋਊਗਾ ਤੇ ਅਸੀਂ ਜਿੰਨੇ ਦੋਗੇ ਆ ਤੇ ਮੈਂ ਆਪਣੇ ਇਲਾਕੇ ਨੂੰ ਸਾਡੇ ਜਿੰਨੇ ਐਨਆਰਆਈ ਭਰਾ ਜਾਂ ਹੋਰ ਜਿੰਨੇ ਵੀ ਇੱਥੇ ਖੜੇ ਦੇ ਵੀਰ ਉਹਨਾਂ ਸਾਰਿਆਂ ਨੂੰ ਰਿਕਵੈਸਟ ਕਰੂੰਗਾ ਕਿ ਤੁਸੀਂ ਇਹ ਚੀਜ਼ ਨੂੰ ਸਪੋਰਟ ਕਰੋ ਕਿਉਂਕਿ ਇਹ ਜਿਹੜਾ ਕਾਰਜ ਹੈ ਇਹ ਕਿਸੇ ਇੱਕ ਇੰਡੀਵਿਜੂਅਲ ਬੰਦੇ ਜਾਨੀ ਹੈ ਜੇ ਜੇ ਆਪਾਂ ਸਾਰੇ ਕਲੈਕਟਿਵ ਐਫਰਟ ਕਰਾਂਗੇ ਤਾਂ ਆਪਾਂ ਇਹ ਚੀਜ਼ ਨੂੰ ਅੱਗੇ ਪ੍ਰਮੋਟ ਕਰ ਸਕਦੇ ਆ ਤੇ ਇੱਕ ਅਮੇਡਿੰਗ ਇੰਟਰੋਡਿਊਸ ਕਿ ਜੇ ਆਪਾਂ ਆਪਣੇ ਜਵਾਨਾਂ ਨੂੰ ਬਿਜ਼ੀ ਕਰਾਂਗੇ ਸਪੋਰਟਸ ਦੇ ਵਿੱਚ ਤਾਂ ਉਹ ਬਹੁਤ ਜ਼ਿਆਦਾ ਗਲਤ ਚੀਜ਼ਾਂ ਤੋਂ ਆਪਣੇ ਆਪ ਨੂੰ ਸੇਫ ਰੱਖਣਗੇ ਹਾਂਜੀ ਮੈਂ ਆਪਣੀ ਮੈਨੇਜਮੈਂਟ ਦੇ ਕੁਝ ਖਾਸ ਬੰਦ ਜਿਨ੍ਹਾਂ ਦਾ ਧੰਨਵਾਦ ਕਰਨਾ ਚਾਹੁੰਦਾ ਸਰਦਾਰ ਜੋਗਿਆ ਸਿੰਘ ਜੀ ਵਾਸਤ ਲਾਣੀਆਂ ਤੋਂ ਸਨੀ ਚੀਮਾ ਕੈਨੇਡਾ ਤੋਂ ਸਾਡੇ ਗੋਲਦੀਪਾ ਜੀ ਰਣਜੀਤ ਪਾ ਜੀ ਸਾਡੇ ਕੰਮੀ ਭਾਜੀ ਸੰਜੂ ਭਾਜੀ ਸਾਡੇ ਲੈਨ ਗਰੇਵਾਲ ਤੋਂ ਸਾਡੇ ਗਰੇਵਾਲ ਪ੍ਰਮੋਟਰ ਵੀਰੇ ਗਰੇਵਾਲ ਵੀਰਾ ਰਣਜੀਤ ਸਿੰਘ ਜੀ ਸੋਨੀ ਕੋਚ ਤੇ ਮੇਰਾ ਵੀਰ ਕਰਨ ਸਾਨੂੰ ਬਹੁਤ ਸਪੋਰਟ ਕਰਦਾ ਮੀਡੀਆ ਵੱਲੋਂ ਤੇ ਲੋਕਾਂ ਤੱਕ ਤੁਹਾਡੇ ਥਰੂ ਸਾਡੀ ਆਵਾਜ਼ ਪਹੁੰਚਾਉਂਦਾ ਥੈਂਕ ਯੂ ਸੋ ਮਚ ਪ੍ਰਾਪਟੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ